ਮੈਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਕਰਦਾ ਸਾਡੇ ਵਿੱਚ ਸਾਡੇ ਬਹੁਤ ਹੀ ਸੁਪਾਰੀਯ ਪਰਮਜੀਤ ਸਿੰਘ ਜੀ ਕਹਿਣ ਜੋ ਐਸੀ ਮੋਰਚਾ ਦੇ ਵੈਸਟਰੀਨਿੰਗ ਨੇ ਅੱਜ ਦੀ ਜਿਹੜੀ ਪ੍ਰੈਸ ਕਰਾਉਣੀ ਕਰ ਰਹੇ ਹੋ ਸਰ ਉਹ ਸੁਭੋਧਨ ਕਰਦੇ ਮੈਂ ਬੇਨਤੀ ਕਰੂੰਗਾ ਮਾਣ ਕੇ ਆਪਣਾ ਸਤਿ ਸ਼੍ਰੀ ਅਕਾਲ ਜੀ ਅੱਜ ਜੋ ਅਸੀਂ ਬਠਿੰਡਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਦਾ سلسلہ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਰਟਰ ਤੇ ਭਾਰਤੀ ਜਨਤਾ ਪਾਰਟੀ ਦੇ ਐਸੀ ਮੋਰਚਾ ਵੱਲੋਂ ਕੀਤਾ ਜਾ ਰਿਹਾ ਹੈ ਪਿਛਲੇ ਦਿਨੀ 14 ਜੁਲਾਈ ਨੂੰ ਜਦੋਂ ਪਵਿੱਤਰ ਧਾਰਮਿਕ ਗ੍ਰੰਥ ਰੋਕੂ ਐਕਟ ਜਿਹੜਾ ਕੈਬਨਿਟ ਨੇ ਅਪਰੂਵ ਕੀਤਾ ਔਰ ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਦਨ ਦੇ ਪਟਲ ਤੇ ਰੱਖਿਆ ਗਿਆ ਉਸ ਦੇ ਵਿੱਚ ਜਿਹੜਾ ਬਿਲ ਹੈ ਬਿਲ ਦੇ ਵਿੱਚ ਜੋ ਇਹਨਾਂ ਨੇ ਜ਼ਿਕਰ ਕੀਤਾ ਹੈ ਚਰਚਾ ਕੀਤੀ ਹੈ ਸ਼੍ਰੀ ਭਾਈ ਜੱਟ ਉਦੇ ਵਿੱਚ ਜੋ ਰਵਿਦਾਸੀਆ ਸਮਾਜ ਹੈ ਵਾਲਮਿਕ ਸਮਾਜ ਹੈ ਕਬੀਰ ਪੰਥੀ ਜੀ ਸਮਾਜ ਹੈ ਜਾਂ ਹੋਰ ਜਿਹੜੇ ਧਾਰਮਿਕ ਮਹਾਪੁਰਸ਼ ਨੇ ਜਾਂ ਗ੍ਰੰਥ ਨੇ ਜਾਂ ਜੋ ਧਾਰਮਿਕ ਮਹਾਪੁਰਸ਼ਾਂ ਦੀਆਂ ਮੂਰਤੀਆਂ ਨੇ ਉਹਨਾਂ ਦੇ ਜੇ ਕੋਈ ਵਿਅਕਤੀ ਵੇਦ ਵੀ ਕਰਦਾ ਹੈ ਤੋਂ ਉਸ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਕੀਤਾ ਇਹਨਾਂ ਨੇ ਔਰ ਜਿਹੜਾ ਇਸ ਤੋਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਜੋ ਸਦਨ ਵਿੱਚ ਇਹਨਾਂ ਨੇ ਬਿੱਲ ਪੇਸ਼ ਕੀਤਾ ਉਹ ਅਰਵਿੰਦ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਸਦਾ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ ਤੇ ਅਮਨ अरोड़ा ਜੋ ਭਾਰਤੀ ਸੰਘ ਤੇ ਆਪਣੀ ਆਮ ਆਦਮੀ ਪਾਰਟੀ ਦੇ ਉਹ ਸੂਬਾ ਪ੍ਰਧਾਨ ਵੀ ਨੇ ਔਰ ਕੈਬਨਿਟ ਮੰਤਰੀ ਵੀ ਨੇ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਮਾਨਸਿਕਤਾ ਨੂੰ ਦਰਸਾਉਂਦਾ ਹੈ ਕਿ ਜਿਨ੍ਹਾਂ ਵਰਗ ਦੀ ਪੰਜਾਬ ਦੇ ਵਿੱਚ 35% ਤੋਂ ਵੀ ਵੱਧ ਆਬਾਦੀ ਹੈ ਉਹਨਾਂ ਦੇ ਜਿਹੜੇ ਧਾਰਮਿਕ ਗੁਰੂ ਨੇ ਉਹਨਾਂ ਦੀਆਂ ਮੂਰਤੀਆਂ ਨੇ ਔਰ ਉਹਨਾਂ ਦੇ ਗ੍ਰੰਥ ਨੇ ਉਨ੍ਹਾਂ ਦੇ ਬਾਰੇ ਜੇ ਕੋਈ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਬੇਦਵੀ ਕਰਦਾ ਹੈ ਤਾਂ ਉਸ ਦੇ ਵਿੱਚ ਕੋਈ ਸਜ਼ਾ ਦਾ ਜਿਹੜਾ ਮੁਕਰ ਨਹੀਂ ਕੀਤੀ ਗਈ ਅਸੀਂ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਤੋਂ ਪੰਜਾਬ ਦੇ ਵਿੱਚ ਜੋ ਇਹ ਕਾਨੂੰਨ ਬਣ ਰਿਹਾ ਇਸ ਕਾਨੂੰਨ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕਰਨ ਦੇ ਲਈ ਕਿ ਜਿਹੜੇ ਵਿਅਕਤੀ ਕਿਸੇ ਵੀ ਧਰਮ ਜਾਤੀ ਗ੍ਰੰਥ ਦੀ ਕੋਈ ਬੇਅਦਵੀ ਕਰਦਾ ਤਾਂ ਉਹਨੂੰ ਸਜ਼ਾ ਜਿਹੜੀ ਉਹ ਮੁਕਰ ਕੀਤੀ ਜਾਣੀ ਚਾਹੀਦੀ ਹੈ ਨਹੀਂ ਇਹ ਜਿਹੜਾ ਬਿੱਲ ਹੈ ਉਹ ਅਧੂਰਾ ਰਹੇਗਾ ਪੰਜਾਬ ਦੇ ਵਿੱਚ ਦੇਖੋ ਬੇਅਦਵੀਆਂ ਦਾ ਸਿਲਸਲਾ ਤੁਹਾਡੇ ਧਿਆਨ ਵਿੱਚ ਹੋਊਗਾ ਕਿ ਅਸੀਂ ਲੋਕ ਸਮਝਾ-ਭੁਜਾ ਕੇ ਉਹਨੂੰ ਕਹਿ ਦਿੰਦੇ ਸੀ ਵੀ ਇਹ ਥੋੜਾ ਇਹਨੂੰ ਸਮਝਾਈਏ ਕਿ ਅੱਗੇ ਤੋਂ ਇਹੋ ਜੀ ਗਲਤੀ ਨਾ ਕਰੀ ਲੇਕਿਨ 2012 ਤੋਂ ਬਾਅਦ ਪੰਜਾਬ ਦੇ ਵਿੱਚ ਇਹਦਾ ਸਿਲਸਲਾ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋਇਆ ਤੁਹਾਡੇ ਨਾਲ ਹੀ ਉਰ ਤੋਂ 50 ਕਿਲੋਮੀਟਰ ਦੀ ਦੂਰੀ ਤੇ ਨਹੀਂ ਹੋਣਾ ਆਪਣਾ ਬਰਗਾੜੀ ਕਾਂਡ ਹੋਇਆ ਤੇ ਹੋਰ ਜਿਹੜੀਆਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਉਹਨਾਂ ਦੇ ਅੰਗਾਂ ਨੂੰ ਪਾੜਿਆ ਗਿਆ ਉਹਦੇ ਸਿੱर्ਜੇ ਉੱਤੇ ਸਰਕਾਰਾਂ ਬਣੀਆਂ ਨੇ ਅਕਾਲੀਆਂ ਦੀ ਸਰਕਾਰ ਦੇ ਵਿੱਚ ਇਸ ਤਰ੍ਹਾਂ ਦਾ ਸਿਲਸਿਲਾ ਹੋਇਆ ਫਿਰ ਕਾਂਗਰਸ ਵੀ ਬਟਿੰડા ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਨੇ ਜਦੋਂ ਸੱਤਾ ਚਾਹਣਾ ਸੀ ਉਹਨਾਂ ਨੇ ਗੁਟਕਾ ਸਾਫ ਲੈ ਕੇ ਇਹ ਗੱਲ ਦੀ ਆਇਦ ਕੀਤਾ ਕਿ ਅਸੀਂ ਇਹਨਾਂ ਨੂੰ ਸਜ਼ਾਵਾਂ ਦਾ ਮੰਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਹੋਣਗੀਆਂ ਲੇਕਿਨ ਉਹਨਾਂ ਨੇ ਵੀ 5 ਸਾਲ ਰਾਜ ਕੀਤਾ ਕਾਂਗਰਸ ਪਾਰਟੀ ਨੇ ਤਾਂ ਉੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਨਹੀਂ ਹੋਇਆ ਹੁਣ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਚੱਲਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਉਹਦੇ ਵਿੱਚ ਵੀ ਬੇਅਦਮੀਆਂ ਇੰਨੇ ਸਰਕਾਰਾਂ ਦੇ ਟਾਈਮ ਚੱਲ ਵੀਆਂ ਨੇ ਅੱਜ ਵੀ ਚਿਟਪਟ ਘਟਨਾਵਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ ਜਿਨ੍ਹਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਨਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੱਤਿਆ ਵੀ ਕੀਤੀ ਜਾਂਦੀ ਹੈ ਉਹਨਾਂ ਦੇ ਨਾਲ ਕੁਝ ਬੰਦਿਆਂ ਨੂੰ ਕਤਲ ਵੀ ਕੀਤਾ ਜਾਂਦਾ ਹੈ ਕੁਝ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਉਸ ਤਰ੍ਹਾਂ ਦਾ ਜਿਹੜਾ ਕਰਦੀਆਂ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇੱਕ ਕਾਨੂੰਨ ਬਣ ਰਿਹਾ ਹੈ ਇਸ ਸਮੇਂ ਜਿਹੜੀ ਕੈਬਨਿਟ ਨੇ ਅਪਰੂਵ ਕੀਤਾ ਹੈ ਉਹ ਵਧੀਆ ਕਦਮ ਹੈ ਲੇਕਿਨ ਉਹਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਭਗਵਾਨ ਵਾਲਮੀਕ ਜੀ ਨਾਲ ਤੇ ਕਬੀਰ ਸਾਹਿਬ ਨਾਲ ਤੇ ਹੋਰ ਜਿਹੜੇ ਮਹਾਪੁਰਸ਼ ਨੇ ਉਹਨਾਂ ਦੀਆਂ ਮੂਰਤੀਆਂ ਉਹਨਾਂ ਦੇ ਗ੍ਰੰਥ ਨੇ ਉਹਨਾਂ ਦੀ ਵੀ ਸੁਰੱਖਿਆ ਕੀਤੀ ਜਾਣੀ ਚਾਹੀਦੀ ਹੈ। ਔਰ ਜਿਹੜੀ ਇਸ ਗੱਲ ਦੀ ਹੈਰਾਨੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਸ ਦੀ ਸਰਕਾਰ ਵਿੱਚ 30 ਅਨੁਸੂਚਿਤ ਜਾਤੀ ਦੇ ਵਿਧਾਇਕ ਨੇ ਔਰ ਉਹਨਾਂ ਦੇ ਵਿੱਚੋਂ ਕੈਬਨਿਟ ਮੰਤਰੀ ਨੇ ਅੱਜ ਤੱਕ ਕਿਸੇ ਵੀ ਅਨੁਸੂਚਿਤ ਜਾਤੀ ਵਿਧਾਇਕ ਜਾਂ ਕੈਬਨਿਟ ਮੰਤਰੀ ਨੇ ਇਸ ਬਿੱਲ ਦੇ ਉੱਤੇ ਕੋਈ ਵੀ ਵੀ ਉਹਨਾਂ ਮਹਾਪੁਰਸ਼ਾਂ ਨੂੰ ਕਿਉਂ ਛੱਡਿਆ ਜਾ ਰਿਹਾ ਉਹਨਾਂ ਗੁਰੂਆਂ ਦੇ ਮੂਰਤੀਆਂ ਨੂੰ ਬਾਣੀ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ ਉਹਦੇ ਉੱਤੇ ਉਹਨਾਂ ਨੇ ਚੁੱਪ ਧਾਰੀ ਹੋਈ ਹੈ ਉਹ ਅਨੁਸੂਚਿਤ ਜਾਤੀਆਂ ਨਾਲ ਵਿਸ਼ਵਾਸਘਾਤ ਕਰ ਰਹੇ ਨੇ ਜਦੋਂ ਉਹਨਾਂ ਨੂੰ ਉਹ ਉਨ੍ਹਾਂ ਦੇ ਉਹ ਪ੍ਰਤੀਨਿਧੀ ਨੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜਾ ਮਾਹੌਲ ਹੈ ਉਸ ਖਾਮਾਂ ਰਵੇ ਲੇਕਿਨ ਅਗਰ ਸਰਕਾਰ ਦਾ ਅਡियल ਜਿਹੜਾ ਰੁਈਆ ਅਗਰ ਉਹ ਆਪਣਾ ਅਖਤਿਆਰ ਕਰਦੀ ਹੈ ਤਾਂ ਅਨੁਸੂਚੀ ਜਾਤੀ ਮੋਰਚਾ ਜੋ ਹੈ ਭਾਰਤੀ ਜਨਤਾ ਪਾਰਟੀ ਦਾ ਉਹ ਸੜਕਾਂ ਤੇ ਉਤਰਨ ਤੋਂ ਵੀ ਗੁਰੇਜ਼ ਨਹੀਂ ਕਰੇਗਾ ਜੋ ਇਹ ਕਰ ਰਹੇ ਨੇ ਉਹ ਗਲਤ ਹੈ ਉਹ ਕਹਿੰਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ ਹਿਤੇਸ਼ੀ ਆ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਉਹਨਾਂ ਨੇ ਕਿਹਾ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ ਇਹਨਾਂ ਦਾ ਜਿਹੜਾ ਸਰਕਾਰੀ ਨੌਕਰੀਆਂ 'ਚ ਬੈਕਲੌਗ ਪਿਆ ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਉਹ ਲੇਕਿਨ ਕੋਈ ਪੂਰਾ ਨਹੀਂ ਹੋਇਆ ਉਹਨਾਂ ਨੇ ਇਹ ਗੱਲ ਦਾ ਵੀ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਵਰਗ ਦੇ ਵਿੱਚੋਂ ਅਸੀਂ ਉਪ ਮੁੱਖ ਮੰਤਰੀ ਬਣਾਵਾਂਗੇ ਲੇਕਿਨ ਉਹ ਵੀ ਉਹਨਾਂ ਨੇ ਵਾਦਾ ਪੂਰਾ ਨਹੀਂ ਕੀਤਾ ਲੱਖਾਂ ਬੰਦਿਆਂ ਬੱਚਿਆਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਭਵਿੱਖ ਨਾਲ ਜੁੜੀ ਹੋਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਜਿਹਦੇ ਵਿੱਚ ਕਰੋੜਾਂ ਰੁਪਏ ਦਾ ਕਪਲਾ ਹੋਇਆ ਅੱਜ ਤੱਕ ਉਹਦੀ ਕੋਈ ਜਾਂਚ ਨਹੀਂ ਕੀਤੀ ਗਈ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜਦੋਂ ਅਸੀਂ ਸੱਤਾ ਚਾਹਾਂਗੇ ਅਰਵਿੰਦ ਕੇਜਰੀਵਾਲ ਜੀ ਨੇ ਇਹ ਗੱਲ ਅਨਾਉਂਸ ਕੀਤਾ ਸੀ ਕਿ ਜੋ ਪ੍ਰੀਵੈਂਸ਼ਨ ਆਫ ਐਟ੍ਰੋਸਿਟੀ ਐਕਟ ਹੈ ਉਸ ਐਕਟ ਦੇ ਦੇ ਤਹਿਤ ਜਿਨ੍ਹਾਂ ਨੂੰ ਬੈਨੀਫਿਟ ਮਿਲਦਾ ਹੈ ਜਾਂ ਉਹਨਾਂ ਦੇ ਉਹ ਪੀੜਤ ਨੇ ਉਹਨਾਂ ਦੇ ਲਈ ਅਸੀਂ ਇੱਕ ਸੱਟ ਪਠਾਵਾਂਗੇ ਕਿ ਜੋ ਇਹ ਸਾਰੇ ਮਸਲਿਆਂ ਨੂੰ ਜਿਹੜੀ ਹੈ ਉਹ ਰਿਵਿਊ ਕਰੇ ਲੇਕਿਨ ਉਹਨਾਂ ਨੇ ਉਹ ਵੀ ਅਨੁਸੂਚੀ ਜਾਤੀਆਂ ਦੇ ਲਈ ਕੁਝ ਨਹੀਂ ਕੀਤਾ ਅਸੀਂ ਸਾਡਾ ਕਹਿਣ ਤੋਂ ਭਾਵ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਜਿਹੜਾ 3 ਸਾਲ ਦਾ ਕਾਰਜਕਾਲ ਹੈ ਅਗਰ ਅਸੀਂ ਉਹਨਾਂ ਦੀ ਪਰਚੋਲ ਕਰੀਏ ਲੇਖਾ ਜੋਖਾ ਕਰੀਏ ਉਹਨਾਂ ਦਾ ਅਨੁਸੂਚਿਤ ਜਾਤੀਆਂ ਦੇ ਪ੍ਰਤੀ ਕੋਈ ਵੀ ਕਿਸੇ ਤਰ੍ਹਾਂ ਦਾ ਅਜਿਹਾ ਕਦਮ ਨਹੀਂ ਕਿ ਜਿਸ ਦੇ ਨਾਲ ਉਹ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਕਰਨ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲਣ ਉਹਨਾਂ ਨੂੰ ਉਹਨਾਂ ਦੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ ਮਿਲੇ ਲੇਕਿਨ ਇਸ ਤਰ੍ਹਾਂ ਦਾ ਕੋਈ ਨਜ਼ਰ ਨਹੀਂ ਆਉਂਦਾ ਪੰਜਾਬ ਦੇ ਵਿੱਚ ਵੱਡੀ ਇੱਕ ਲਹਿਰ ਚੱਲੀ ਲਹਿਰ ਦੇ ਵਿੱਚ 92 ਤੋਂ ਵੱਧ ਵਿਦਾਇਕ ਜਿੱਤ ਕੇ ਹੁਣ ਤਾਂ ਲਗਭਗ 95 ਹੋ ਚਲੇ ਨੇ ਲੇਕਿਨ ਉਹਦੇ باوجود ਵੀ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਕੋਈ ਵੀ ਜਿਹੜਾ ਬੰਦਾ ਹੈ ਉਹ ਵਿਅਕਤੀ ਹੈ ਉਹ ਅਸੁਰੱਖਿਤ ਮਹਿਸੂਸ ਕਰਦਾ ਆਪਣੇ ਆਪ ਨੂੰ ਘਰਾਂ ਚ ਬੈਠਿਆ ਤਾਂ ਸਨੇਚਿੰਗ ਹੁੰਦੀ ਹੈ ਕਤਲ ਕੀਤਾ ਜਾਂਦਾ ਰੰਗਦਾਰੀ ਮੰਗੀ ਜਾ ਰਹੀ ਹੈ ਫਰੋਥੀ ਮੰਗੀ ਜਾ ਰਹੀ ਹੈ ਔਰ ਉਹਨਾਂ ਦਾ ਕਤਲ ਹੋ ਰਿਹਾ ਹੈ ਲੇਕਿਨ ਸਰਕਾਰ अनन फनंद ਦੇ ਵਿੱਚ ਬਹੁਤ ਕੁਝ ਕਰਦੀ ਹੈ ਮੇਰੇ ਨਾਲ ਵੱਧ ਤੁਹਾਨੂੰ ਉਹਦੇ ਬਾਰੇ ਬਹੁਤ ਜਾਣਕਾਰੀ ਹੈ ਲੇਕਿਨ ਅਸੀਂ ਇਹ ਚੋਣਿਆ ਕਿ ਜੋ ਪੰਜਾਬ ਸਰਕਾਰ ਨੇ ਇਹ ਬਿੱਲ ਸੰਦਨ ਵਿੱਚ ਰੱਖਿਆ ਹੈ ਉਹਦੇ ਵਿੱਚ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ ਜਿਹੜੇ ਮਹਾਪੁਰਸ਼ ਨੇ ਉਹਨਾਂ ਦੀਆਂ ਮੂਰਤੀਆਂ ਅਤੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ